ਸਤਿ ਸ੍ਰੀ ਅਕਾਲ ਦੋਸਤੋ, ਅੱਜ ਅਸੀਂ ਗੱਲ ਕਰਾਂਗੇ ਤੰਦਰੁਸਤੀ ਦੇ ਦੂਸਰੇ ਪਿੱਲਰ oxygen ਦੀ। oxygen ਇੱਕ ਇੰਨਾ ਮਹੱਤਵਪੂਰਨ ਭੋਜਨ ਹੈ ਕਿ ਇਸ ਨੂੰ 3 ਮਿੰਟ ਵੀ ਬੰਦ ਕਰ ਦਿੱਤਾ ਜਾਵੇ ਤਾਂ ਜ਼ਿੰਦਗੀ ਸਮਾਪਤ ਹੋ ਜਾਂਦੀ ਹੈ। ਅੱਜ ਦੇ ਮਾਡਰਨ ਯੁੱਗ ਦੇ ਵਿੱਚ ਅਸੀਂ oxygen ਦਾ ਕਿੰਨਾ ਕੁ ਖਿਆਲ ਰੱਖ ਰਹੇ ਹਾਂ, ਇਸ ਨੂੰ ਲੈ ਕੇ ਕੀ ਚੁਣੌਤੀਆਂ ਨੇ, ਇਹਨਾਂ ਚੁਣੌਤੀਆਂ ਦਾ ਤੁਹਾਡੇ ਸਰੀਰ ਦੇ ਉੱਤੇ ਕੀ ਅਸਰ ਹੈ, ਇਸ ਦਾ ਕੀ ਹੱਲ ਨੇ, ਇਸ ਦੀ ਜਾਣਕਾਰੀ ਦੇਣ ਵਾਸਤੇ ਸਾਡੇ ਨਾਲ ਮੌਜੂਦ ਨੇ ਪੋਸ਼ਣ ਦੇ ਮਾਹਰ, ਫਿਟਨੈਸ ਕੋਚ ਸਰਦਾਰ ਧਰਮਜੀਤ ਸਿੰਘ ਜੀ। ਆਓ ਉਹਨਾਂ ਨਾਲ ਮਿਲ ਕੇ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ। ਸਤਿ ਸ੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਰਮਦੀਪ ਸਿੰਘ ਜੀ।
ਸਰ ਜੀ, oxygen ਦਾ ਕੀ ਮਹੱਤਵ ਹੈ, ਇਸ ਦੇ ਉੱਤੇ ਵਿਸਤਾਰ ਨਾਲ ਚਾਨਣਾ ਪਾਓ।
ਦੇਖੋ, ਜਦੋਂ ਵੀ ਕਿਸੇ ਜੀਵ ਦਾ ਜਨਮ ਹੁੰਦਾ ਨਾ, ਤੇ ਪਹਿਲਾ ਘਟਨਾਕ੍ਰਮ, ਜਿਵੇਂ ਗੱਲ ਹੋਈ ਸੀ ਕਿ ਉਹ ਮਾਂ ਦੇ ਗਰਭ ਦੇ ਹਨੇਰੇ ਚੋਂ ਰੋਸ਼ਨੀ ਚ ਆਉਂਦਾ ਹੈ। ਤੇ ਦੂਸਰਾ ਫਿਰ ਇੰਤਜ਼ਾਰ ਹੁੰਦਾ ਹੈ ਕਿ ਸਾਹ ਸ਼ੁਰੂ ਹੋ ਗਏ ਕਿ ਨਹੀਂ ਹੋ ਗਏ। ਅਗਰ ਸਾਹ ਸ਼ੁਰੂ ਹੋ ਗਏ ਤਾਂ ਕਹਿੰਦੇ ਜਿੰਦਾ ਹੈ, ਤੇ ਜੇ ਸਾਹ ਨਹੀਂ ਸ਼ੁਰੂ ਹੋਏ ਤਾਂ ਕਹਿੰਦੇ ਮਰ ਗਿਆ। ਸੋ ਸਾਹਾਂ ਦੇ ਵਿੱਚ ਕੀ ਇੰਪੋਰਟੈਂਟ ਹੈ, ਕੀ ਚਾਹੀਦਾ ਸਰੀਰ ਨੂੰ, ਉਹ ਹੈ oxygen. ਖਾਣਾ ਤੁਸੀਂ 7-8 ਦਿਨ ਵੀ ਨਾ ਖਾਓਗੇ ਤੇ ਚੱਲ ਜਾਏਗੀ ਗੱਡੀ। ਪਾਣੀ 5-6 ਦਿਨ ਨਹੀਂ ਮਿਲੇਗਾ ਤੇ ਕੰਮ ਚੱਲ ਜਾਏਗਾ, ਲੇਕਿਨ ਸਾਹ ਇੱਕ ਐਸੀ ਚੀਜ਼ ਹੈ ਜਿਹਨੂੰ 3 ਮਿੰਟ ਤੋਂ ਜ਼ਿਆਦਾ ਨਹੀਂ, ਠੀਕ ਹੈ ਜੀ। ਤੇ ਇਹਦੇ ਵਿੱਚ ਸਾਨੂੰ ਚਾਹੀਦੀ ਹੈ oxygen. ਸੋ ਹਰ ਜੀਵ ਵਾਸਤੇ ਕੁਦਰਤ ਨੇ ਪਹਿਲਾਂ ਹੀ ਇੰਤਜ਼ਾਮ ਕੀਤਾ oxygen ਦਾ। ਇਹ ਧਰਤੀ ਇੱਕ ਐਸਾ ਪਲੈਨਟ ਹੈ ਜਿਹਦੇ 'ਚ ਬੂਟੇ ਨੇ, ਰੁੱਖ ਨੇ, ਤਰ੍ਹਾਂ ਤਰ੍ਹਾਂ ਦੇ ਪੌਦੇ ਨੇ ਜਿਨ੍ਹਾਂ ਦਾ ਕੰਮ ਹੈ oxygen ਬਣਾਉਣਾ, oxygen ਪੈਦਾ ਕਰਨਾ। ਸੋ ਕੁਦਰਤ ਨੇ ਸਾਨੂੰ ਜੀਵਾਂ ਨੂੰ ਤੇ ਪੌਦਿਆਂ ਨੂੰ ਇੱਕ ਦੂਜੇ ਦੇ ਪੂਰਕ ਬਣਾਇਆ। ਅਸੀਂ ਉਹਨਾਂ ਨੂੰ ਉਹਨਾਂ ਦੀ ਲੋੜੀਂਦੀ ਚੀਜ਼ ਕਾਰਬਨ ਡਾਈਆਕਸਾਈਡ ਦੇਣੀ ਹੁੰਦੀ ਹੈ। ਜਿੰਨੇ ਵੀ ਜੀਅ ਸਾਹ ਜਦੋਂ ਲੈਂਦੇ ਨੇ ਤੇ ਅੰਦਰ oxygen ਖਿੱਚਦੇ ਨੇ, ਤੇ ਜਦੋਂ ਬਾਹਰ ਸਾਹ ਛੱਡਦੇ ਨੇ ਤੇ ਉਹ ਕਾਰਬਨ ਡਾਈਆਕਸਾਈਡ। ਤੇ ਬੂਟੇ ਨੂੰ ਜੀਣ ਵਾਸਤੇ ਕਾਰਬਨ ਡਾਈਆਕਸਾਈਡ ਚਾਹੀਦੀ ਹੈ ਤੇ ਸਾਨੂੰ ਜੀਣ ਵਾਸਤੇ oxygen ਚਾਹੀਦੀ ਹੈ। ਤੇ ਦੋਨਾਂ ਨੂੰ ਨੇੜੇ ਨੇੜੇ ਬਣਾਇਆ। ਹਾਂਜੀ, ਆ ਜੰਗਲਾਂ ਦੇ ਵਿੱਚ ਅੱਜ ਵੀ ਜੀਵ ਉਸੇ ਤਰ੍ਹਾਂ ਹੀ ਨੇ, ਲੇਕਿਨ ਅਸੀਂ ਇਨਸਾਨ ਜਿਹੜੇ ਆ ਇਹ ਆਪਣੇ ਆਪ ਨੂੰ oxygen ਨਾਲੋਂ ਕੱਟਣ ਲੱਗੇ ਆ। ਤੇ ਜਿਉਂ-ਜਿਉਂ ਅਸੀਂ oxygen ਨਾਲੋਂ ਕੱਟਿਆ ਆਪਣੇ ਆਪ ਨੂੰ, ਅਸੀਂ ਕਮਰਿਆਂ 'ਚ ਬੰਦ ਹੋਣ ਲੱਗ ਪਏ, ਏਸੀ ਲਾ ਕੇ ਬਹਿਣ ਲੱਗ ਪਏ, ਗੱਡੀਆਂ ਦੇ ਵਿੱਚ ਪੈਕ ਹੋਣ ਲੱਗ ਪਏ, ਦਫ਼ਤਰਾਂ ਦੇ ਵਿੱਚ ਪੈਕ ਹੋਣ ਲੱਗ ਪਏ। ਤੇ ਜਦੋਂ ਇਹ ਕੰਮ ਅਸੀਂ ਕੀਤੇ ਨੇ ਆਪਣੇ ਨਾਲ, ਤੇ ਉਹਦਾ ਅਸਰ ਇਹ ਹੋਇਆ ਕਿ ਸਾਡੀ ਛੱਡੀ ਹੋਈ ਕਾਰਬਨ ਡਾਈਆਕਸਾਈਡ ਉਸ ਕਮਰੇ 'ਚੋਂ ਬਾਹਰ ਨਹੀਂ ਜਾਂਦੀ ਤੇ ਬਾਹਰੋਂ oxygen ਅੰਦਰ ਨਹੀਂ ਆਉਂਦੀ। ਅੱਜ ਦੀ ਡੇਟ 'ਚ ਜਦੋਂ ਕੋਈ ਸੀਰੀਅਸ ਗੰਭੀਰ ਬਿਮਾਰ ਹੋ ਜਾਂਦਾ ਹੈ ਤੇ ਫਿਰ ਹਸਪੀਟਲ ਜਾ ਕੇ ਕੀ ਲੱਗਦਾ ਉਹਨੂੰ?
oxygen.
ਫਿਰ oxygen ਹੀ ਲੱਗਦੀ ਹੈ। ਤੇ ਇਹ ਜ਼ਰੂਰੀ ਹੈ ਕਿ ਅਸੀਂ ਬਿਮਾਰ ਹੋ ਕੇ ਤੇ ਫਿਰ ਜਾ ਕੇ ਹਸਪਤਾਲਾਂ 'ਚ oxygen ਲਵਾਈਏ, ਜਦ ਕਿ ਸੈੱਲ ਸਾਡੇ ਉਦੋਂ ਮਰ ਰਹੇ ਹੁੰਦੇ ਨੇ ਵਿਚਾਰੇ, ਸਹਿਕਦੇ ਸਹਿਕਦੇ ਮਰਨ ਕਿਨਾਰੇ ਪਹੁੰਚਦੇ, ਤੇ ਫਿਰ ਅਸੀਂ ਕਹਿੰਦੇ ਹਾਂ ਕਿ ਹੁਣ oxygen ਦੇ ਕੇ ਇਹਨਾਂ ਨੂੰ ਠੀਕ ਕਰ ਲਈਏ, ਲੇਕਿਨ ਫਿਰ ਇਹ ਠੀਕ ਹੁੰਦੇ ਨਹੀਂ। ਤੇ oxygen ਦੀ ਲੋੜ ਤੇ ਸੈੱਲਾਂ ਨੂੰ ਜਿੰਦੇ ਜੀ ਸੀ, ਅਸੀਂ ਉਸ ਦੀ ਪੂਰਤੀ ਕਰੀਏ। ਤੇ ਜੇ ਅਸੀਂ ਉਹ ਪੂਰਤੀ ਸ਼ੁਰੂ ਕਰ ਲਈ ਤੇ ਜਿਸ ਤਰ੍ਹਾਂ ਬਾਕੀ ਜੰਗਲ ਦੇ ਜੀਵਾਂ 'ਚ ਕੋਈ ਬਿਮਾਰੀਆਂ ਨਹੀਂ ਗੀਆਂ, ਉਸੇ ਤਰ੍ਹਾਂ ਇਨਸਾਨ 'ਚ ਵੀ ਕੋਈ ਬਿਮਾਰੀ ਨਹੀਂ ਰਹਿੰਦੀ।
ਸੋ ਬੜਾ ਹੀ ਮਹੱਤਵਪੂਰਨ ਰਿਸ਼ਤਾ ਆ oxygen ਤੇ ਜੀਵਨ ਦਾ।
ਜੀ। ਸੋ ਸਰ ਜੀ, oxygen ਨੂੰ ਲੈ ਕੇ ਕੀ ਕੀ ਚੁਣੌਤੀਆਂ ਨੇ, ਇਹਨਾਂ ਦਾ ਸਾਡੇ ਸਰੀਰ ਦੇ ਉੱਤੇ ਕੀ ਅਸਰ ਹੈ?
ਜੀ, oxygen ਨੂੰ ਲੈ ਕੇ ਅੱਜ ਬਹੁਤ ਵੱਡੀਆਂ ਚੁਣੌਤੀਆਂ ਅਸੀਂ ਖੜੀਆਂ ਕਰ ਲਈਆਂ ਨੇ। ਜਿਹੜੀਆਂ ਸਾਇੰਟੀਫਿਕਲੀ ਹੁਣ ਪ੍ਰੂਵ ਹੋ ਚੁੱਕੀਆਂ ਚੀਜ਼ਾਂ ਨੇ, ਉਹ ਹੈ ਕਿ ਇਨਸਾਨ ਜਿਸ ਜਗ੍ਹਾ ਤੇ ਵੀ ਰਹਿ ਰਿਹਾ ਹੈ, ਜ਼ਿਆਦਾਤਰ ਜਿਵੇਂ ਮੈਂ ਪਹਿਲੇ ਗੱਲ ਕੀਤੀ ਹੈ ਕਿ ਉਹ ਪੈਕ ਹੈ ਜਾਂ ਤੇ ਉਹ ਕਮਰਿਆਂ 'ਚ ਬੰਦ ਰਹਿੰਦਾ, ਜੇ ਕਮਰਿਆਂ 'ਚੋਂ ਨਿਕਲ ਗਿਆ ਤੇ ਗੱਡੀਆਂ 'ਚ ਬੰਦ ਹੋ ਜਾਂਦਾ ਤੇ ਜਦੋਂ ਗੱਡੀਆਂ 'ਚੋਂ ਨਿਕਲ ਕੇ ਤੇ ਜਾ ਕੇ ਦਫ਼ਤਰਾਂ 'ਚ ਬੰਦ ਹੋ ਜਾਂਦਾ। ਸੋ ਸਾਡੇ ਜਿਹੜੇ ਖੁੱਲੇ ਮਾਹੌਲ ਦੇ ਵਿੱਚ ਕੰਮ ਕਰਨ ਦੇ ਜਿਹੜੇ ਸੀਗੇ ਤਰੀਕੇ, ਉਹ ਹੁਣ ਬਦਲ ਗਏ ਨੇ। ਜ਼ਿਆਦਾਤਰ ਬਹਿਣ ਦੇ ਕੰਮ ਦਫ਼ਤਰਾਂ ਦੇ ਵਿੱਚ, ਤੇ ਅਸੀਂ ਇੱਥੇ ਜਾ ਕੇ ਦੋ ਤਿੰਨ ਕੰਮ ਇਕੱਠੇ ਹੋ ਗਏ ਨੇ oxygen ਦੇ ਨਾਲ। ਪਹਿਲਾ ਕੰਮ ਤੇ ਇਹ ਹੋਇਆ ਕਿ ਉੱਥੇ ਪਰਿਆਪਤ oxygen ਹੈ ਨਹੀਂ, ਕਿਉਂਕਿ oxygen ਬੂਟਿਆਂ ਨੇ ਦੇਣੀ ਹੈ ਤੇ ਬੂਟਿਆਂ ਤੇ ਸਾਡੇ ਵਿੱਚ ਦੀਵਾਰਾਂ ਆ ਗਈਆਂ। ਸੋ ਸਾਡੀ ਕਾਰਬਨ ਡਾਈਆਕਸਾਈਡ ਛੱਡੀ ਹੋਈ ਬੂਟੇ ਤੱਕ ਨਹੀਂ ਜਾ ਰਹੀ ਤੇ ਬੂਟੇ ਦੀ ਛੱਡੀ ਹੋਈ oxygen ਸਾਡੇ ਤੱਕ ਨਹੀਂ ਪਹੁੰਚ ਰਹੀ। ਤੇ ਇਹਦੇ ਉੱਤੇ ਇੱਕ ਬੜੀ ਮਹੱਤਵਪੂਰਨ ਖੋਜ ਹੋਈ ਪਿਛਲੇ ਦਿਨਾਂ 'ਚ ਕਿ ਇੱਕ 12 ਬਾਈ 12 ਦੇ ਕਮਰੇ ਦੇ ਵਿੱਚ ਅਗਰ ਦੋ ਜਣੇ 12 ਘੰਟੇ ਬਿਤਾਉਂਦੇ ਨੇ ਤੇ ਉਸ ਕਮਰੇ ਦੇ ਵਿੱਚ ਕਾਰਬਨ ਡਾਈਆਕਸਾਈਡ ਦਾ ਲੈਵਲ 32,000 ppm ਹੋ ਜਾਂਦਾ ਹੈ। ਜਦ ਕਿ ਇਨਸਾਨੀ ਸਰੀਰ ਜਿਹੜਾ ਹੈ, ਇਹ 250 ਤੋਂ 350 ppm carbon dioxide ਦੇ ਵਿੱਚ ਰਹਿਣ ਦੇ ਕਾਬਲ ਹੈ। ਨਾਲ ਦੀ ਨਾਲ ਇਹ ਵੀ ਸਾਹਮਣੇ ਆਇਆ ਕਿ ਜਦੋਂ ਕੋਈ 32,000 ppm carbon dioxide ਦੇ ਵਿੱਚ ਸਾਹ ਲੈਂਦਾ ਹੈ ਤੇ ਇਹ ਜਿਹੜੀ ਜ਼ਿਆਦਾ ਕਾਰਬਨ ਡਾਈਆਕਸਾਈਡ ਜਦੋਂ ਬਲੱਡ ਦੇ ਵਿੱਚ ਜਾਂਦੀ ਹੈ ਸਾਹ ਰਾਹੀਂ ਉਹਦੇ, ਤੇ ਉਹਦੇ ਬਲੱਡ ਨੂੰ ਉਹ ਐਸਿਡਿਕ ਬਣਾਉਣ ਲੱਗ ਪੈਂਦੀ ਹੈ, ਉਹਦੇ ਵਿੱਚ ਤੇਜ਼ਾਬਾਂ ਦੀ ਮਾਤਰਾ ਵੱਧ ਜਾਂਦੀ ਹੈ। ਸਾਡੇ ਸਰੀਰ ਦਾ ਜਿਹੜਾ pH level ਹੈ, ਜਿਹਨੂੰ ਪੋਟੈਂਸ਼ੀਅਲ ਆਫ ਹਾਈਡਰੋਜਨ ਕਹਿੰਦੇ ਨੇ, ਉਹ 7.3.5, ਯਾਨੀ ਕਿ 7.3.5 ਤੋਂ ਲੈ ਕੇ 7.4 ਦੇ ਵਿੱਚ ਹੈ। ਸੋ ਜਿਹੜਾ ਕਿ ਐਲਕਲਾਈਨ ਵਾਲਾ ਹੈ, 7 ਨੂੰ ਨਿਊਟਰਲ ਗਿਣਿਆ ਜਾਂਦਾ ਹੈ। ਹੁਣ ਜਦੋਂ ਇਹ ਕੁਝ ਵੀ ਪੁਆਇੰਟ ਥੱਲੇ ਡਿੱਗਦਾ, ਜਿਸ ਤਰ੍ਹਾਂ ਸਾਡਾ ਟੈਂਪਰੇਚਰ ਹੈ, ਉਹ 98.4 ਹੀ ਹੋਵੇ ਤੇ ਫੇਰ ਹੀ ਬਾਡੀ ਪ੍ਰੋਪਰ ਕੰਮ ਕਰਦੀ ਹੈ। ਜੇ ਉਹ ਵੱਧ ਜਾਏ ਤੇ ਅਸੀਂ ਕਹਿੰਦੇ ਬੁਖਾਰ ਚੜ ਗਿਆ, ਤੇ ਤਾਂ ਵੀ ਅਨਕੰਫਰਟੇਬਲ ਹੋ ਜਾਂਦੇ ਆ, ਤਾਂ ਵੀ ਕੰਮ ਨਹੀਂ ਸਹੀ ਢੰਗ ਨਾਲ ਹੁੰਦਾ, ਤੇ ਜੇ ਘਟ ਜਾਏ ਤੇ ਤਾਂ ਵੀ ਕਮਜ਼ੋਰੀ ਫੀਲ ਹੁੰਦੀ ਹੈ। ਇਸੇ ਤਰ੍ਹਾਂ ਹੀ ਬਲੱਡ ਦਾ pH level ਵੀ ਪ੍ਰੋਪਰ ਫਿਕਸ ਰਹਿੰਦਾ। ਅਗਰ ਇਹ ਫਿਕਸ ਰਹੇਗਾ ਤੇ ਅਸੀਂ ਬਿਲਕੁਲ ਤੰਦਰੁਸਤ ਰਵਾਂਗੇ। ਜਦੋਂ ਇਹ ਥੱਲੇ ਜਾਂਦਾ ਆ pH level, ਉਸੇ ਵੇਲੇ ਤੁਹਾਡੀਆਂ ਹੱਡੀਆਂ ਤੋਂ ਕੈਲਸ਼ੀਅਮ ਜਿਹੜਾ ਅਬਜ਼ੌਰਬ ਹੋ ਰਿਹਾ ਹੁੰਦਾ, ਉਹ ਅਬਜ਼ੌਰਬ ਹਟਣਾ ਬੰਦ ਹੋ ਜਾਂਦਾ ਤੇ ਉਲਟਾ ਉਹ ਹੱਡੀਆਂ ਤੋਂ ਹਟ ਕੇ ਬਲੱਡ ਵੱਲ ਆਉਣ ਲੱਗ ਪੈਂਦਾ, ਸਟੋਨ ਬਣਨ ਲੱਗ ਪੈਂਦੇ ਨੇ, ਠੀਕ ਹੈ ਜੀ, ਕੈਲਸੀਫਿਕੇਸ਼ਨ ਹੋਣ ਲੱਗ ਪੈਂਦੀ ਹੈ। ਇੱਧਰ ਸੈੱਲਾਂ ਨੂੰ ਸਹੀ ਰਹਿਣ ਵਾਸਤੇ ਜਿਹੜਾ ਇਨਵਾਇਰਨਮੈਂਟ ਉਹ ਨਹੀਂ ਮਿਲਦਾ। ਐਸਿਡਿਟੀ ਜਿਹੜੀ ਹੈ, ਉਹਦੇ ਵਿੱਚ ਹਮੇਸ਼ਾ ਜੀਵਨ ਗਲਦਾ ਹੈ ਤੇ ਸੈੱਲ ਮਰਨਾ ਸਟਾਰਟ ਹੋ ਜਾਂਦੇ ਨੇ, ਜਿਸ ਨਾਲ ਕਈ ਗੰਭੀਰ ਬਿਮਾਰੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਤੋਂ ਉਲਟਾ ਜੇ oxygen ਪ੍ਰੋਪਰ ਮਿਲ ਜਾਂਦੀ ਹੈ ਤੇ ਫਿਰ ਪ੍ਰੋਪਰ ਕੋਈ ਪ੍ਰੋਬਲਮ ਨਹੀਂ ਹੈ। ਜਿਹੜੀ ਪ੍ਰੋਪਰ oxygen ਹੈ, ਇਹਦੇ ਉੱਤੇ ਇੱਕ ਹੋਰ ਰਿਸਰਚ ਹੋਈ ਕਿ ਇੱਕ ਇਨਸਾਨ ਨੂੰ ਜਦੋਂ ਪ੍ਰੋਪਰ oxygen ਦਿੱਤੀ ਜਾਂਦੀ ਹੈ ਤੇ ਫਿਰ ਉੱਤੇ ਕੀ ਉਹਦਾ ਫਾਇਦਾ ਹੁੰਦਾ ਆ। ਨਾਲ ਹੀ ਉਹਦੇ 'ਚ ਇਹ ਸੀਗਾ ਕਿ ਇੱਕ ਇਨਸਾਨ ਨੂੰ ਕਿੰਨੀ ਆਕਸੀਜਨ ਚਾਹੀਦੀ ਆ। ਹੁਣ ਜਿਹੜਾ ਹਿਊਮਨ ਬੀਇੰਗ ਹੈ, ਇੱਕ ਅਡਲਟ ਜਿਹੜਾ ਮੈਚੁਰ ਹੈ, ਉਹਨੂੰ 24 ਘੰਟਿਆਂ ਦੇ ਵਿੱਚ 550 ਲੀਟਰ ਆਕਸੀਜਨ ਚਾਹੀਦੀ ਹੈ।
ਜੀ।
ਤੇ ਜਿਹੜੀ ਇੱਕ ਅਡਲਟ ਹਿਊਮਨ ਬੀਇੰਗ ਦੇ ਫੇਫੜਿਆਂ ਦੀ ਕਪੈਸਿਟੀ ਹੈ, ਉਹ ਲਗਭਗ 11,000 ਲੀਟਰ ਹਵਾ ਨੂੰ ਅੰਦਰ ਬਾਹਰ ਕਰਨ ਦੀ ਹੈ। ਇਹਦਾ ਮਤਲਬ ਜਿਸ ਵਾਤਾਵਰਨ 'ਚ ਰਹਿੰਦਾ ਹੈ ਉਹ ਇਨਸਾਨ, 550 ਲੀਟਰ ਅਗਰ ਆਕਸੀਜਨ ਪੂਰੀ ਕਰਨੀ ਹੈ ਉਹਨੇ, ਤੇ ਉਹਨੂੰ ਉਹਦੇ ਵਿੱਚ ਐਸੀ ਹਵਾ ਦੇ ਵਿੱਚ ਉਹਨੂੰ ਸਾਹ ਲੈਣਾ ਚਾਹੀਦਾ ਜਿੱਥੇ ਘੱਟੋ ਘੱਟ 20% ਆਕਸੀਜਨ ਹੋਵੇ।
ਜੀ।
ਤਾਂ ਹੀ 550 ਲੀਟਰ ਆਕਸੀਜਨ ਪੂਰੀ ਹੋਏਗੀ। ਸੋ ਜਦੋਂ ਆਕਸੀਜਨ ਉਹ ਘਟ ਜਾਂਦੀ ਹੈ ਤੇ ਫਿਰ ਦੋ ਤਿੰਨ ਕੰਮ ਜਿਹੜੇ ਨੇ ਉਸ ਰਿਸਰਚ ਪਤਾ ਲੱਗਿਆ ਕਿ ਸਰੀਰ ਨਾਲ ਵਾਪਰਦੇ ਨੇ। ਪਹਿਲਾ ਕੰਮ ਤੇ ਇਹ ਹੈ ਕਿ ਜਦੋਂ ਆਕਸੀਜਨ ਘਟਦੀ ਹੈ ਤੇ ਜਿਹੜਾ ਸਾਡਾ ਸੈੱਲ ਹੈ, ਜਿਸ ਤਰ੍ਹਾਂ ਸਾਡੇ ਸਵਿਚ ਹੁੰਦੇ ਨਾ, ਉਹਨਾਂ ਦਾ ਔਨ ਆਫ ਹੁੰਦਾ ਆ, ਇਸੇ ਤਰ੍ਹਾਂ ਹੀ ਸਾਡੇ ਸੈਲੂਲਰ ਲੈਵਲ ਤੇ ਵੀ ਸਵਿਚਿੰਗ ਹੈਗੀ ਹੈ।
ਜੀ।
ਜੇ ਤੇ ਆਕਸੀਜਨ ਪ੍ਰੋਪਰ ਮਿਲ ਰਹੀ ਹੈ ਤੇ ਇਹਨਾਂ ਦੀ ਸਵਿਚਿੰਗ ਜਿਹੜੀ ਆ ਆਰਡਰ ਤੇ ਰਹਿੰਦੀ ਹੈ, ਯਾਨੀ ਕਿ ਸਹੀ ਪੋਟੈਂਸ਼ੀਅਲ ਦੇ ਵਿੱਚ ਕੰਮ ਕਰਨਾ। ਹਰ ਇੱਕ ਸੈੱਲ ਅਗਰ ਸਹੀ ਪੋਟੈਂਸ਼ੀਅਲ 'ਚ ਕੰਮ ਕਰ ਰਿਹਾ, ਹਰ ਇੱਕ ਅੰਗ ਫਿਰ ਸਹੀ ਪੋਟੈਂਸ਼ੀਅਲ 'ਚ ਕੰਮ ਕਰ ਰਿਹਾ, ਤੇ ਸਰੀਰ ਦਾ ਪੂਰਾ ਸਿਸਟਮ ਸਹੀ ਚੱਲਣਾ।
ਜੀ।
ਤੇ ਸਾਰੇ ਅੰਗ ਜਿਹੜੇ ਕਾਹਦੇ ਬਣੇ ਨੇ? ਸੈੱਲਾਂ ਦੇ।
ਜੀ।
ਸੋ ਪਰਫਾਰਮੈਂਸ ਮੇਜਰਲੀ ਸੈੱਲਾਂ ਦੀ ਹੈ। ਸੋ ਜਦੋਂ ਆਕਸੀਜਨ ਘਟਦੀ ਹੈ ਤੇ ਫਿਰ ਇਹਨਾਂ ਦੀ ਸਵਿਚਿੰਗ ਜਾਂਦੀ ਹੈ ਡਿਸਆਰਡਰ ਤੇ। ਸੋ ਸੈੱਲ ਅਗਰ ਡਿਸਆਰਡਰ ਤੇ ਚੱਲ ਗਏ ਤੇ ਉੱਥੇ ਸਾਰੇ ਇੱਕ ਅੰਗ ਦੀ ਪਰਫਾਰਮੈਂਸ ਜਿਹੜੀ ਹੈ ਵਿਗੜਨੀ ਸ਼ੁਰੂ ਹੋ ਜਾਂਦੀ ਹੈ।
ਜੀ।
ਤੇ ਫਿਰ ਸਰੀਰ ਦੇ ਵਿੱਚ ਜਦੋਂ ਸਪਲਾਈ ਪ੍ਰੋਪਰ ਨਹੀਂ ਹੋਏਗੀ, ਮੰਨ ਲਓ ਤੁਹਾਡਾ ਪੈਂਕਰੀਆਸ ਦੇ ਸੈੱਲ ਕਮਜ਼ੋਰ ਹੋ ਗਏ ਨੇ, ਉਹ ਇਨਸੂਲਿਨ ਨਹੀਂ ਬਣਾ ਪਾ ਰਹੇ, ਤੇ ਉਹਦਾ ਨਤੀਜਾ ਕੀ ਨਿਕਲਣਾ? ਸ਼ੂਗਰ।
ਜੀ।
ਹਾਂਜੀ। ਇਸੇ ਤਰ੍ਹਾਂ ਹੀ ਤੁਹਾਡੇ ਫੇਫੜੇ ਸਪਲਾਈ ਅੱਗੇ ਆਕਸੀਜਨ ਨੂੰ ਅਬਜ਼ੌਰਬ ਕਰਕੇ ਬਲੱਡ 'ਚ ਨਹੀਂ ਭੇਜ ਪਾ ਰਹੇ, ਤੇ ਤੁਹਾਨੂੰ ਸਾਹ ਦੀਆਂ ਸਮੱਸਿਆਵਾਂ ਸ਼ੁਰੂ ਹੋ ਜਾਣਗੀਆਂ। ਹਾਂਜੀ। ਕਿਡਨੀ ਦੇ ਸੈੱਲ ਸਹੀ ਢੰਗ ਨਾਲ ਫਿਲਟਰ ਨਹੀਂ ਕਰ ਪਾ ਰਹੇ, ਉਹਨਾਂ ਨੇ ਜਿਹੜੇ ਵੇਸਟੇਜ ਯੂਰਿਨ ਰਾਹੀਂ ਬਾਹਰ ਕੱਢਣੀ, ਉਹ ਨਹੀਂ ਕੱਢ ਪਾ ਰਹੇ, ਤੇ ਕ੍ਰੈਟਨਾਈਨ ਵਧਣਾ ਸ਼ੁਰੂ ਹੋ ਜਾਣਾ, ਇਸ ਕਾਰਨ ਨਾਲ ਕਿਡਨੀ ਫੇਲ ਹੋਣ ਲੱਗ ਪਈ ਹੈ।
ਜੀ।
ਹਾਂਜੀ। ਸੋ ਇਹ ਸਾਰੇ ਜਿਹੜੇ ਨੇ ਖੇਡ ਸੈੱਲਾਂ ਦੀ ਪਰਫਾਰਮੈਂਸ ਦਾ ਹੈ। ਸੋ ਇਹ ਉਸ ਰਿਸਰਚ ਦੇ ਵਿੱਚ ਇਹ ਪਤਾ ਲੱਗਾ ਕਿ ਇੱਕ ਤਾਂ ਜਦੋਂ ਆਕਸੀਜਨ ਘਟਦੀ ਹੈ ਤੇ ਸੈਲੂਲਰ ਲੈਵਲ ਤੇ ਅਸੀਂ ਡਿਸਆਰਡਰ ਤੇ ਜਾਂਦੇ ਹਾਂ। ਅਗਲੀ ਇੱਕ ਚੀਜ਼ ਹੋਰ ਉਸ ਰਿਸਰਚ ਪਤਾ ਲੱਗੀ ਕਿ ਕਿਸੇ ਸੈੱਲ ਨੂੰ ਅਗਰ ਆਕਸੀਜਨ ਮਿਲਦੀ ਹੀ ਨਹੀਂ ਤੇ ਫਿਰ ਕੀ ਹੁੰਦਾ?
ਜੀ।
ਸੋ ਪਹਿਲਾ ਤੇ ਕੰਮ ਇਹ ਹੈ ਕਿ ਜਿਹੜੇ ਵੀ ਸੈੱਲ ਨੂੰ ਆਕਸੀਜਨ ਨਹੀਂ ਮਿਲੀ, ਉਹਨੇ ਮਰ ਜਾਣਾ ਹੈ। ਤੇ ਜੇ ਉਹ ਨਹੀਂ ਮਰਦਾ ਤੇ ਫਿਰ ਉਹ ਕਾਰਬੋਹਾਈਡਰੇਟ ਦੇ ਸਿਰ ਦੇ ਉੱਤੇ ਜਿੰਦਾ ਰਹਿਣਾ ਸ਼ੁਰੂ ਕਰ ਦਿੰਦਾ। ਆਕਸੀਜਨ ਕਹਿੰਦਾ ਮੈਨੂੰ ਲੋੜ ਹੀ ਨਹੀਂ। ਤੇ ਜਿਹੜਾ ਸੈੱਲ ਕਾਰਬੋਹਾਈਡਰੇਟ ਦੇ ਉੱਤੇ ਜੀਣਾ ਸਿੱਖ ਗਿਆ, ਉਹ ਕੈਂਸਰ ਸੈੱਲ ਹੈ।
ਜੀ।
ਠੀਕ ਹੈ, ਉਹ ਕੈਂਸਰ ਡਿਵੈਲਪ ਹੋਣਾ ਫਿਰ। ਸੋ ਇਹ ਕਿੱਡੀਆਂ ਖਤਰਨਾਕ ਬਿਮਾਰੀਆਂ ਇਹਦੇ ਨਾਲ ਜੁੜੀਆਂ ਹੋਈਆਂ ਨੇ। ਠੀਕ ਹੈ ਜੀ। ਇੱਕ ਹੋਰ ਰਿਸਰਚ ਬੜੀ ਕਮਾਲ ਦੀ ਹੋਈ, ਇਹ ਸ਼ਾਇਦ 2022 ਦੇ ਵਿੱਚ, 22-23 ਦੇ ਵਿੱਚ ਹੋਈ ਸੀ, ਇਜ਼ਰਾਈਲ ਦੇ ਵਿੱਚ ਹੋਈ। ਤੇ ਉਹਨਾਂ ਨੇ ਜਿਹੜੀ ਪਲਾਂਟ ਬੇਸਡ ਆਕਸੀਜਨ ਆ ਉਹਦੇ ਚੈਂਬਰ ਬਣਾਏ ਤੇ ਕੁਝ 64-65 ਸਾਲ ਦੇ ਲੋਕਾਂ ਨੂੰ ਚੁਣਿਆ, 30-35 ਲੋਕਾਂ ਨੂੰ, ਤੇ ਉਹਨਾਂ ਨੂੰ ਇੱਕ ਡਿਊਟੀ ਸੀ ਕਿ 90 ਮਿੰਟ ਰੋਜ਼ ਉਸ ਆਕਸੀਜਨ ਦੇ ਚੈਂਬਰ 'ਚ ਬਿਤਾਉਣੇ ਨੇ। ਹੋਰ ਕੋਈ ਜ਼ਿਆਦਾ 90 ਦਿਨ ਲਈ ਰੋਜ਼ 90 ਮਿੰਟ ਹਫ਼ਤੇ 'ਚ 6 ਦਿਨ ਉਹ ਆਕਸੀਜਨ ਚੈਂਬਰ 'ਚ ਵਿੱਚ ਬਿਤਾਉਣੇ ਨੇ। ਤੇ ਜਦੋਂ ਇਹ ਸ਼ੁਰੂ ਹੋਇਆ ਉਹਨਾਂ ਦੇ ਨਾਲ, ਤੇ 90 ਦਿਨ ਬੀਤਦਿਆਂ ਬੀਤਦੇ, ਯਾਨੀ ਕਿ 3 ਮਹੀਨੇ ਬੀਤਦੇ ਬੀਤਦੇ, ਸਾਹਮਣੇ ਆਇਆ ਕਿ ਉਹਨਾਂ ਦੇ ਲੁੱਕ ਜਿਹੜੇ ਸੀਗੇ ਇਸ ਤਰ੍ਹਾਂ ਹੋ ਗਏ ਜਿਵੇਂ ਉਹ 27 28 ਸਾਲ ਦੇ ਨੌਜਵਾਨ ਹੋਣ।
ਜੀ।
ਜੀ, ਹੁਣ ਇਹ ਬੜੀ ਹੈਰਾਨੀ ਵਾਲੀ ਗੱਲ ਸੀ। ਅਸਲ ਰਿਸਰਚ ਉਸ ਤੋਂ ਬਾਅਦ ਸੀ, ਇਹ ਤੇ ਰਿਜ਼ਲਟ ਸੀਗਾ। ਇਹ ਹੋਇਆ ਕੀ ਇਹਨਾਂ ਦੇ ਨਾਲ?
ਜੀ।
ਏਜ ਰਿਵਰਸਲ ਕਿਵੇਂ ਹੋ ਗਿਆ? ਉਹ 60 65 ਸਾਲ ਦੇ ਲੱਗਣ ਵਾਲੇ ਲੋਕ ਜਿਹੜੇ ਸੀ, ਨੌਜਵਾਨ ਕਿਵੇਂ ਲੱਗਣ ਲੱਗ ਗਏ? ਸੋ ਉਹਦੇ ਚੋਂ ਰਿਸਰਚ 'ਚ ਪਤਾ ਲੱਗਿਆ ਕਿ ਜਿਹੜਾ ਸਾਡੇ ਸੈਲੂਲਰ ਲੈਵਲ ਦੇ ਉੱਤੇ ਅੱਗੇ ਸਾਡਾ ਹੁੰਦਾ ਆ ਸੈੱਲ ਦਾ ਕ੍ਰੋਮੋਸੋਮ, ਜਿਹੜਾ ਕਾਪੀਆਂ ਬਣਾਉਂਦਾ, ਇੱਕ ਸੈੱਲ ਹਟਦਾ ਤੇ ਦੂਜਾ ਬਣਦਾ, ਤੇ ਉਹ ਕਾਪੀ ਕ੍ਰੋਮੋਸੋਮ ਦੇ ਜ਼ਰੀਏ ਬਣਦੀ ਹੈ। ਤੇ ਕ੍ਰੋਮੋਸੋਮ ਦਾ ਇੱਕ ਪਾਰਟ ਹੁੰਦਾ ਆ, ਉਹਨੂੰ ਕਹਿੰਦੇ ਨੇ ਟੈਲੋਮੀਅਰ। ਆਮ ਭਾਸ਼ਾ 'ਚ ਉਹਨੂੰ ਸਮਝਣਾ ਹੋਏ ਤੇ ਜਿਵੇਂ ਗੱਡੀ ਦੀ ਸੇਫਟੀ ਵਾਸਤੇ ਅਸੀਂ ਬੰਪਰ ਲਾ ਦਿੰਦੇ ਹਾਂ ਨਾ ਅੱਗੇ, ਐਕਸੀਡੈਂਟ ਹੋਵੇ ਤੇ ਬੰਪਰ ਗੱਡੀ ਨੂੰ ਬਚਾ ਲਏਗਾ।
ਜੀ।
ਇਸੇ ਤਰ੍ਹਾਂ ਹੀ ਕ੍ਰੋਮੋਸੋਮ ਦੀ ਹਿਫਾਜ਼ਤ ਵਾਸਤੇ ਅੱਗੇ ਲੱਗਿਆ ਹੁੰਦਾ ਹੈ ਇੱਕ ਬੰਪਰ ਟਾਈਪ, ਜਿਹਨੂੰ ਟੈਲੋਮੀਅਰ ਕਹਿੰਦੇ ਨੇ। ਤੇ ਜਿੰਨਾ ਟੈਲੋਮੀਅਰ ਸਟਰੋਂਗ ਹੁੰਦਾ ਆ, ਯਾਨੀ ਕਿ ਉਹਦੀ ਲੰਬਾਈ ਜਿੰਨੀ ਜ਼ਿਆਦਾ ਹੁੰਦੀ ਹੈ, ਉਨੀ ਸੈੱਲ ਦੀ ਕਾਪੀਆਂ ਬਣਾਉਣ ਦੀ ਕਪੈਸਿਟੀ ਜ਼ਿਆਦਾ ਹੁੰਦੀ ਹੈ।
ਜੀ।
ਬੁਢਾਪਾ ਹੈ ਹੀ ਇਹ ਕਿ ਜਦੋਂ ਟੈਲੋਮੀਅਰ ਘਸਦਾ ਜਾਂਦਾ ਹੈ, ਛੋਟਾ ਹੁੰਦਾ ਜਾਂਦਾ ਹੈ, ਤੇ ਫਿਰ ਕ੍ਰੋਮੋਸੋਮ ਦੀਆਂ ਕਾਪੀਆਂ ਬਣਾਉਣ ਦੀ ਕਪੈਸਿਟੀ ਘਟਦੀ ਜਾਂਦੀ ਹੈ। ਤੇ ਜਦੋਂ ਆਕਸੀਜਨ ਜ਼ਿਆਦਾ ਦਿੱਤੀ ਗਈ ਉਹਨਾਂ ਨੂੰ, ਤੇ ਉਹਨਾਂ ਦਾ ਟੈਲੋਮੀਅਰ ਜਿਹੜਾ ਸੀ ਉਹ ਫੇਰ ਵੱਧ ਗਿਆ ਤੇ ਸੈੱਲਾਂ ਦੀ ਕਾਪੀਆਂ ਬਣਾਉਣ ਦੀ ਕਪੈਸਿਟੀ ਵੱਧ ਗਈ, ਜਿਹਦੇ ਕਰਕੇ ਉਹਨਾਂ ਦਾ ਸੈੱਲ ਦਾ ਰੀਜਨਰੇਸ਼ਨ ਹੋਰ ਹੈਲਦੀ ਹੋ ਗਿਆ ਤੇ ਬੁਢਾਪਾ ਜਿਹੜਾ ਸੀ ਉਹ ਰਿਵਰਸ ਹੋ ਗਿਆ।
ਜੀ।
ਯਾਨੀ ਕਿ ਏਜਿੰਗ ਜਿਹੜੀ ਹੈ, ਉਮਰ ਜਿਹੜੀ ਹੈ ਵਧਣਾ, ਉਹਦਾ ਐਡਾ ਵੱਡਾ ਸੰਬੰਧ ਆਕਸੀਜਨ ਨਾਲ ਸਾਬਤ ਹੋਇਆ। ਠੀਕ ਹੈ। ਇਸ ਚੀਜ਼ ਦਾ ਮੈਂ ਵੀ ਬਹੁਤ ਸ਼ਿੱਦਤ ਨਾਲ ਫੀਲ ਕਰਦਾ ਕਿ ਜਦੋਂ ਤੋਂ ਮੈਂ ਆਪਣੇ ਆਕਸੀਜਨ ਦਾ ਧਿਆਨ ਰੱਖਣਾ ਸ਼ੁਰੂ ਕੀਤਾ ਆ, ਏਜਿੰਗ ਸਾਈਨ ਨਹੀਂ ਆ ਰਹੇ ਜਿੰਨਾ ਫਾਸਟਲੀ ਪਹਿਲਾਂ ਹੁੰਦੇ ਸੀ, ਸਗੋਂ ਰਿਵਰਸ ਹੋਏ ਨੇ।
ਜੀ।
ਸੋ ਇਹ ਐਡਾ ਗਹਿਰਾ ਸੰਬੰਧ ਆਕਸੀਜਨ ਦਾ ਸਾਡੇ ਨਾਲ ਹੈਗਾ। ਸੋ ਇਹ ਜਿਹੜੀਆਂ ਸਾਰੀਆਂ ਰਿਸਰਚਸ ਨੇ, ਇਹ ਸਾਡੀਆਂ ਅੱਖਾਂ ਖੋਲ੍ਹਦੀਆਂ ਨੇ ਕਿ ਅਸੀਂ ਆਕਸੀਜਨ ਦਾ ਧਿਆਨ ਦਈਏ।
ਜੀ।
ਇਨਸਾਨ ਇਸ ਸ੍ਰਿਸ਼ਟੀ ਦਾ ਸਭ ਤੋਂ ਸਮਝਦਾਰ ਜੀਵ ਹੈ ਤੇ ਵੱਡੀਆਂ ਗਲਤੀਆਂ ਵੀ ਇਹੋ ਹੀ ਕਰ ਰਿਹਾ।
ਜੀ।
ਹੁਣ ਚੁਣੌਤੀਆਂ ਦੀ ਗੱਲ ਕਰਦੇ ਹਾਂ ਕਿ ਚੁਣੌਤੀਆਂ ਅੱਜ ਕੱਲ੍ਹ ਕੀ ਨੇ ਆਕਸੀਜਨ ਦੇ ਵਿੱਚ। ਪਹਿਲੀ ਆਕਸੀਜਨ ਦੀ ਚੁਣੌਤੀ ਤੇ ਮੈਂ ਦੱਸਿਆ ਕਿ ਅਸੀਂ ਪੈਕ ਹੁੰਦੇ ਜਾ ਰਹੇ ਹਾਂ, ਉੱਥੇ ਆਕਸੀਜਨ ਘੱਟ ਹੁੰਦੀ ਹੈ। ਹਰ ਸਾਹ ਨਾਲ ਅਸੀਂ ਆਕਸੀਜਨ ਖਰਚ ਕਰਨੀ ਹੈ ਤੇ ਕਾਰਬਨ ਡਾਈਆਕਸਾਈਡ ਵਧਾਉਣੀ ਹੈ।
ਜੀ।
ਸੋ ਇੱਕ ਚੁਣੌਤੀ ਤੇ ਇਹ ਹੀ ਹੈ ਕਿ ਵਧੀ ਹੋਈ ਕਾਰਬਨ ਡਾਈਆਕਸਾਈਡ ਪ੍ਰੋਬਲਮ ਕ੍ਰੀਏਟ ਕਰਦੀ ਹੈ। ਦੂਸਰੀ ਚੁਣੌਤੀ ਇਹ ਹੈ, ਉਹਨੂੰ ਕਹਿੰਦੇ ਨੇ ਆਕਸੀਡੇਟਿਵ ਆਕਸੀਜਨ। ਅਸੀਂ ਘਰਾਂ ਦੇ ਵਿੱਚ, ਦਫ਼ਤਰਾਂ ਦੇ ਵਿੱਚ, ਗੱਡੀਆਂ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਡੀਓ ਜਾਂ ਕਲੀਨਿੰਗ ਮਟੀਰੀਅਲ ਜਿਹੜੇ ਕੈਮੀਕਲ ਦੇ ਨੇ, ਉਹ ਅਸੀਂ ਵਰਤਣੇ ਸ਼ੁਰੂ ਕਰ ਲਏ ਨੇ। ਤੇ ਇਹਦੇ ਉੱਤੇ ਰਿਸਰਚ ਹਿੰਦੁਸਤਾਨ ਦੇ ਵਿੱਚ ਹੀ ਇੱਕ ਰਿਸਰਚ ਸੈਂਟਰ ਸਾਡਾ ਜਿਹੜਾ ਲੀਡਿੰਗ ਰਿਸਰਚ ਸੈਂਟਰ ਹੈ, Delhi Institute of Pharmaceutical Science and Research, 2010 ਦੇ ਵਿੱਚ ਉਹਨਾਂ ਨੇ ਰਿਸਰਚ ਕੀਤੀ ਸੀ।
ਕਿ ਜਦੋਂ ਵੀ ਕੋਈ ਕੈਮੀਕਲ ਅਸੀਂ ਯੂਜ਼ ਕਰਦੇ ਹਾਂ, ਤੁਸੀਂ ਦੇਖੋ ਘਰ 'ਚ ਵੀ ਕੋਈ ਤੁਸੀਂ ਫਨਾਈਲ ਦਾ ਪੋਚਾ ਲਾਓਗੇ ਜਾਂ ਤੁਸੀਂ ਹਾਰਪਿਕ ਯੂਜ਼ ਕਰਦੇ ਹੋ ਜਾਂ ਕੋਈ ਡੀਓ ਯੂਜ਼ ਕਰਦੇ ਹੋ, ਤਾਂ ਉਹਦੀ ਉਸੇ ਵੇਲੇ ਸਮੈਲ ਹਵਾ 'ਚ ਤੁਹਾਨੂੰ ਆਉਂਦੀ ਆ। ਇਹਦਾ ਮਤਲਬ ਉਹ ਹਵਾ 'ਚ ਗਿਆ। ਜਦੋਂ ਹਵਾ ਦੇ ਵਿੱਚ ਉਹ ਜਾਂਦਾ ਆ ਤੇ oxygen ਦੇ ਟੱਚ ਵਿੱਚ ਜਾਂਦਾ ਆ, ਤੇ ਉਹ oxygen ਜਿਹੜਾ ਆ, ਉਹਦੇ ਦੋ ਮੋਲੀਕਿਊਲ ਹੁੰਦੇ ਨੇ, O2 ਉਹਨੂੰ ਕਹਿੰਦੇ ਨੇ। ਜਿਹੜੀ oxygen ਹੈ, ਇਹਨੂੰ ਉਹ ਸਿੰਗਲ O ਦੇ ਵਿੱਚ ਕਨਵਰਟ ਕਰ ਦਿੰਦਾ, oxygen ਨੂੰ ਤੋੜ ਦਿੰਦਾ। ਹੁਣ ਉਹ ਜਿਹੜੀ ਟੁੱਟੀ ਹੋਈ oxygen ਹੈ, ਉਹਨੂੰ ਆਕਸੀਡੇਟ oxygen ਕਹਿੰਦੇ ਨੇ, ਠੀਕ ਹੈ? ਉਹਦਾ ਆਕਸੀਡੇਸ਼ਨ ਹੋ ਗਿਆ। ਹੁਣ ਉਹ ਖਤਰਨਾਕ ਹੈ। ਹੁਣ ਇਹ ਜਦੋਂ ਐਸੀ ਟੁੱਟੀ ਹੋਈ oxygen ਤੁਹਾਡੇ ਸਾਰਾ ਹੀ ਸਰੀਰ ਦੇ ਅੰਦਰ ਜਾਣੀ ਹੈ, ਤੇ ਉਹਨੇ ਜਾ ਕੇ ਕੀ ਕਰਨਾ ਹੈ? ਉਹਨੂੰ ਫਿਰ ਅੱਗੇ ਤੁਹਾਡੇ ਸੈੱਲ ਦੇ ਵਿੱਚ ਚਾਰ ਜੋੜੇ ਨੇ ਉਹਦੇ, ਅੱਠ ਮੋਲੀਕਿਊਲ ਹੁੰਦੇ ਨੇ, ਚਾਰ ਜੋੜੇ ਹਰ ਇੱਕ ਸੈੱਲ ਦੇ ਵਿੱਚ। ਉਹਨੇ ਤੁਹਾਡੇ ਸੈੱਲ ਤੋਂ ਇੱਕ ਮੋਲੀਕਿਊਲ ਖੋਹ ਕੇ ਆਪਣਾ ਪੂਰਾ ਕਰ ਲੈਣਾ। ਜਿਹੜੇ ਸੈੱਲ ਕੋਲੋਂ ਮੋਲੀਕਿਊਲ ਖੋਹਿਆ ਗਿਆ, ਹੁਣ ਉਹਨੇ ਕੀ ਕਰਨਾ? ਉਹ ਦੇਖੇਗਾ ਕਿ ਮੇਰਾ ਕਿੱਥੇ ਗਿਆ, ਉਹ ਨਾਲ ਦੇ ਸੈੱਲ ਕੋਲੋਂ ਖੋਹੇਗਾ। ਜਿੱਥੇ ਉਹਨਾਂ ਸੈੱਲਾਂ ਨੇ ਮਿਲ ਜੁਲ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰਨਾ ਸੀ, ਉੱਥੇ ਉਹਨਾਂ ਦੇ ਵਿੱਚ ਇੱਕ ਛੀਨਾ ਝਪਟੀ ਸਟਾਰਟ ਹੋ ਗਈ। ਗ੍ਰਹਿ ਯੁੱਧ ਸ਼ੁਰੂ ਹੋ ਗਿਆ। ਇਹ ਜਿਹੜਾ ਗ੍ਰਹਿ ਯੁੱਧ ਹੈ, ਇਹਨੂੰ ਕਹਿੰਦੇ ਨੇ ਆਕਸੀਡੇਟਿਵ ਸਟ੍ਰੈਸ, ਜਿਹੜਾ ਅੱਜ ਕਈ ਗੰਭੀਰ ਬਿਮਾਰੀਆਂ ਦਾ ਕਾਰਨ ਹੈ। ਠੀਕ ਹੈ ਜੀ। ਸੋ ਸਵਾਲ ਇਹ ਪੈਦਾ ਹੁੰਦਾ ਹੈ ਕਿ ਇਹ ਸਿਚੁਏਸ਼ਨ ਪੈਦਾ ਕੌਣ ਕਰ ਰਿਹਾ?
ਇਨਸਾਨ ਖੁਦ ਹੀ ਕਰ ਰਿਹਾ।
ਅਸੀਂ ਆਪ ਹੀ ਪੈਦਾ ਕਰ ਰਹੇ ਹਾਂ। ਆਪ ਮੁੱਲ ਖਰੀਦ ਕੇ ਮੁਸੀਬਤਾਂ ਲਿਆਂਦੀਆਂ ਨੇ ਕੈਮੀਕਲ। ਸੋ ਐਸੇ ਕੈਮੀਕਲ ਘਰਾਂ ਦੇ ਵਿੱਚ ਯੂਜ਼ ਹੋਣ ਪਏ ਨੇ, ਜਿਨ੍ਹਾਂ ਕਰਕੇ ਉਸ ਰਿਸਰਚ ਦੱਸਿਆ ਗਿਆ ਸੀਗਾ ਕਿ ਘਰ ਦੇ ਅੰਦਰ ਦਾ ਪੋਲਿਊਸ਼ਨ ਜਿਹੜਾ ਬਾਹਰ ਨਾਲੋਂ 10 ਗੁਣਾ ਜ਼ਿਆਦਾ ਹੈ। ਠੀਕ ਹੈ। ਸੋ ਇਹ ਪੋਲਿਊਸ਼ਨ ਕੋਈ ਹੋਰ ਨਹੀਂ ਕਰਨ ਦਿਆ, ਅਸੀਂ ਆਪਣੇ ਹੱਥੀਂ ਆਪ ਹੀ ਕਰਨ ਦੇ ਹਾਂ ਔਰ ਆਪਣੇ ਹੱਥੀਂ ਆਪਣੇ ਪਰਿਵਾਰਾਂ ਨੂੰ, ਆਪਣੇ ਬੱਚਿਆਂ ਨੂੰ ਮੌਤ ਦੇ ਮੂੰਹ 'ਚ ਧੱਕਣ ਦੇ ਹਾਂ। ਠੀਕ ਹੈ। ਇਹ ਦੂਜਾ ਚੈਲੰਜ ਹੈ ਵੱਡਾ। ਠੀਕ ਹੈ। ਕੋਈ ਵੀ ਬੱਚਾ ਡੀਓ ਤੋਂ ਬਗੈਰ ਘਰੋਂ ਬਾਹਰ ਨਹੀਂ ਨਿਕਲਦਾ। ਮੈਂ ਉਹਨਾਂ ਬੱਚਿਆਂ ਨੂੰ ਇੱਕ ਸੰਦੇਸ਼ ਦੇਣਾ ਚਾਹੁੰਦਾ, ਅੱਜ ਗੂਗਲ ਤੁਹਾਡੇ ਕੋਲ ਹੈ, ਪਾਓ ਜਾ ਕੇ ਆਪਣੇ ਡੀਓ ਦਾ ਨਾਮ ਉੱਥੇ, ਡੀਓ ਲਿਖੋ ਤੇ ਨਾਲ ਉਹਦੇ ਪੜ੍ਹੋ ਸਾਈਡ ਇਫੈਕਟ। ਤੇ ਜਦੋਂ ਤੁਸੀਂ ਸਾਈਡ ਇਫੈਕਟ ਪੜ੍ਹਨੇ ਨਾ, ਤੇ ਫਿਰ ਤੁਹਾਨੂੰ ਪਤਾ ਲੱਗਣਾ ਹੈ ਕਿ ਕਿਵੇਂ ਉਹ ਤੁਹਾਨੂੰ ਕੈਂਸਰ ਵਰਗੀਆਂ ਬਿਮਾਰੀਆਂ ਵੱਲ ਧੱਕ ਰਿਹਾ। ਤੇ ਫਿਰ ਫੈਸਲਾ ਕਰ ਲਿਓ ਕਿ ਇਹ ਖੁਸ਼ਬੂ ਚੰਗੀ ਹੈ ਜਾਂ ਕਿ ਜ਼ਿੰਦਗੀ, ਦੋਨਾਂ ਚੋਂ ਚੁਣਨਾ ਹੈ ਇੱਕ। ਜੇ ਸਾਨੂੰ ਖੁਸ਼ਬੂ ਚਾਹੀਦੀ ਹੈ ਤੇ ਅਸੀਂ ਪੁਰਾਣੇ ਇਤਰ ਜਿਹੜੇ ਫੁੱਲਾਂ ਦੇ ਬਣੇ ਹੁੰਦੇ ਸੀਗੇ, ਉਹਨਾਂ ਦਾ ਇਸਤੇਮਾਲ ਕਰ ਲਈਏ। ਇਹ ਜਿਹੜਾ ਡੀਓ ਨਾਂ ਦਾ ਜਿਹੜਾ ਜ਼ਹਿਰ ਦਿੱਤਾ ਹੈ ਸਾਨੂੰ ਕੰਪਨੀਆਂ ਨੇ, ਇਹ ਬੜਾ ਖਤਰਨਾਕ ਹੈ। ਸੋ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਜੇ ਡੀਓ ਵਰਤਣਾ ਵੀ ਹੈ ਤੇ ਫਿਰ ਉਹਨੂੰ ਦੇਖੋ ਕਿ ਉਹ 'ਚ ਇਨਗਰੀਡੀਐਂਟ ਕਿਹੜੇ ਹੈਗੇ ਨੇ, ਉਹ ਕੀ ਉਹ ਪਲਾਂਟ ਬੇਸਡ ਹੈ ਜਾਂ ਕਿ ਉਹ ਕੈਮੀਕਲ ਬੇਸਡ ਹੈ। ਜੇ ਤੇ ਪਲਾਂਟ ਬੇਸਡ ਹੈ ਤੇ ਯੂਜ਼ ਕਰ ਲਓ, ਤੇ ਜੇ ਉਹ ਕੈਮੀਕਲ ਬੇਸਡ ਹੈ ਤੇ ਫਿਰ ਉਹ ਤੋਂ ਬਚੋ। ਸੋ ਇਹ ਵੱਡੀਆਂ ਚੁਣੌਤੀਆਂ ਅਸੀਂ ਪੈਦਾ ਕਰਨ ਦੇ ਹਾਂ। ਇੱਕ ਹੋਰ ਚੁਣੌਤੀ ਹੈ ਘਰਾਂ ਦੇ ਵਿੱਚ। ਪਹਿਲਾਂ ਸਾਡੇ ਜਿਹੜੇ ਚੌਂਕੇ ਹੁੰਦੇ ਸੀ ਨਾ, ਉਹ ਖੁੱਲ੍ਹੇ ਹੁੰਦੇ ਸੀ। ਬਾਹਰ ਚੌਂਕਾ ਹੁੰਦਾ ਸੀ ਘਰ ਤੋਂ ਬਾਹਰ, ਉਹ ਖੁੱਲ੍ਹੀ ਹਵਾ 'ਚ ਹੁੰਦਾ ਸੀ। ਉੱਥੇ ਅੱਗ ਬਾਲਦੇ ਸੀ ਅਸੀਂ ਜ਼ਿਆਦਾਤਰ ਲੱਕੜੀਆਂ ਜਾਂ ਗੋਹੇ, ਤੇ ਉਹ ਜਦੋਂ ਅੱਗ ਬਲਦੀ ਸੀ ਤੇ ਤੁਸੀਂ ਵੀ ਪੜ੍ਹਿਆ ਹੋਵੇਗਾ ਕਿ ਬਲਣਾ ਤੇ ਸਾਹ ਲੈਣਾ ਇੱਕੋ ਜਿਹੀਆਂ ਕਿਰਿਆਵਾਂ ਨੇ।
ਜਦੋਂ ਅੱਗ ਵੀ ਬਲਦੀ ਹੈ ਤੇ ਆਕਸੀਜਨ ਖਰਚ ਹੁੰਦੀ ਹੈ ਤੇ ਕਾਰਬਨ ਡਾਈਆਕਸਾਈਡ ਨਿਕਲਦੀ ਹੈ। ਹਾਂਜੀ, ਸੋ ਅਸੀਂ ਵੀ ਸਾਹ ਲੈਂਦੇ ਹਾਂ ਤੇ ਆਕਸੀਜਨ ਲੈਂਦੇ ਹਾਂ ਤੇ ਕਾਰਬਨ ਡਾਈਆਕਸਾਈਡ ਛੱਡਦੇ ਹਾਂ। ਹੁਣ ਉਹ ਜਿਹੜੀ ਲੱਕੜੀ ਦੀ ਅੱਗ ਸੀ, ਉਹ ਚੋਂ ਤੇ ਕਾਰਬਨ ਡਾਈਆਕਸਾਈਡ ਨਿਕਲ ਰਹੀ ਸੀ, ਤੇ ਨਿਕਲ ਵੀ ਰਹੀ ਸੀ ਤੇ ਉਸੇ ਵੇਲੇ ਉਹ ਬਾਹਰ ਬੂਟਿਆਂ ਤੱਕ ਪਹੁੰਚ ਜਾਂਦੀ ਸੀ ਤੇ ਬੂਟੇ ਉਹਨੂੰ ਫਿਰ ਵਾਪਸ ਆਕਸੀਜਨ 'ਚ ਬਦਲ ਦਿੰਦੇ ਸੀ। ਉਹ ਕੋਈ ਪੋਲਿਊਸ਼ਨ ਨਹੀਂ ਸੀ ਪੈਦਾ ਕਰਦੇ। ਫਿਰ ਆ ਗਿਆ ਪੈਟਰੋਲੀਅਮ। ਘਰਾਂ ਦੀਆਂ ਰਸੋਈਆਂ 'ਚ ਵੀ ਪੈਟਰੋਲੀਅਮ ਗੈਸ ਆ ਗਈ, LPG ਹੈ, ਲਿਕੁਇਡ ਪੈਟਰੋਲੀਅਮ ਗੈਸ। ਗੱਡੀਆਂ ਮੋਟਰਾਂ 'ਚ ਅਸੀਂ ਡੀਜ਼ਲ ਪੈਟਰੋਲ ਇਹ ਬਾਲਣਾ ਸ਼ੁਰੂ ਕਰ ਦਿੱਤਾ। ਇਹ ਸਿੰਥੈਟਿਕ ਹੈ। ਇਹਨੂੰ ਜਦੋਂ ਅਸੀਂ ਬਰਨ ਕਰਦੇ ਹਾਂ ਤੇ ਫਿਰ ਕਾਰਬਨ ਡਾਈਆਕਸਾਈਡ ਇਕੱਲੀ ਨਹੀਂ ਨਿਕਲਦੀ, ਇਹਦੇ 'ਚ ਨਾਲ ਮੋਲੀਕਿਊਲ ਕਾਰਬਨ ਮੋਨੋਆਕਸਾਈਡ ਦੇ ਵੀ ਨਿਕਲਦੇ ਨੇ, ਹੋਰ ਵੀ ਜ਼ਹਿਰੀਲੀਆਂ ਗੈਸਾਂ ਨਿਕਲਦੀਆਂ ਨੇ। ਤੇ ਇਹ ਜਿਹੜੀਆਂ ਜ਼ਹਿਰੀਲੀਆਂ ਗੈਸਾਂ ਨੇ, ਅਸੀਂ ਖਰਚ ਕੀ ਕੀਤਾ? ਆਕਸੀਜਨ। ਤੇ ਪੈਦਾ ਕੀ ਕੀਤਾ? ਇੱਕ ਜ਼ਹਿਰੀਲੀ ਗੈਸ, ਕਾਰਬਨ ਮੋਨੋਆਕਸਾਈਡ ਜਾਂ ਹੋਰ ਗੈਸਾਂ। ਇਹ ਜਿਹੜੀਆਂ ਪੈਦਾ ਹੋਈਆਂ ਨੇ, ਹੁਣ ਇਹ ਕੋਈ ਬੂਟਾ ਇਹਨਾਂ ਨੂੰ ਵਾਪਸ ਆਕਸੀਜਨ 'ਚ ਨਹੀਂ ਬਦਲ ਸਕਦਾ। ਇਸ ਨੂੰ ਹੀ ਪੋਲਿਊਸ਼ਨ ਕਹਿੰਦੇ ਨੇ, ਏਅਰ ਪੋਲਿਊਸ਼ਨ ਜਿਹੜਾ। ਹੁਣ ਇਹ ਪੋਲਿਊਸ਼ਨ ਅਸੀਂ ਵਧਾਉਂਦੇ ਹਾਂ ਤੇ ਫਿਰ ਆਉਣ ਵਾਲੀਆਂ ਜਨਰੇਸ਼ਨਸ ਵਾਸਤੇ ਅਸੀਂ ਚੰਗਾ ਕਰ ਰਹੇ ਹਾਂ ਜਾਂ ਮਾੜਾ ਕਰ ਰਹੇ ਹਾਂ?
ਮਾੜਾ ਕਰ ਰਹੇ ਹਾਂ।
ਠੀਕ ਹੈ। ਕਿਉਂ ਹੁਣ ਇਹ ਗੱਡੀਆਂ ਦੇ ਵਿੱਚ ਨੋਰਮਸ ਆ ਰਹੇ ਨੇ ਜੀ, ਕਦੇ BN5, BN6, ਹੁਣ ਅੱਗੇ ਹੋਰ ਸੁਧਾਰ ਜਾਂ ਇਲੈਕਟ੍ਰੋਨਿਕ ਵਹੀਕਲ ਦਾ ਇੰਨਾ ਚੱਲਣ ਕਿਉਂ ਰੌਲਾ ਪੈ ਰਿਹਾ? ਕਿਉਂਕਿ ਇਹ ਜਿਹੜਾ ਪੋਲਿਊਸ਼ਨ ਬੜਾ ਖਤਰਨਾਕ ਹੈ ਤੇ ਇਹ ਕੋਈ ਹੋਰ ਤਾਂ ਨਹੀਂ ਕਰ ਰਿਹਾ, ਅਸੀਂ ਆਪ ਹੀ ਕਰ ਰਹੇ ਹਾਂ। ਘਰਾਂ ਦੇ ਵਿੱਚ LPG ਬਲਦਾ ਹੀ ਹੈ ਤੇ ਰਸੋਈ ਉੱਥੇ ਹੁਣ ਘਰਾਂ ਦੇ ਅੰਦਰ ਹੋ ਗਈ ਹੈ। ਹੁਣ ਚਿਮਨੀ ਤੁਸੀਂ ਚਲਾ ਵੀ ਦਿੱਤੀ, ਲੇਕਿਨ ਜਦੋਂ ਪੱਖਾ ਚੱਲ ਰਿਹਾ ਤੇ ਕੁਛ ਨਾ ਕੁਛ ਤੇ ਕਾਰਬਨ ਮੋਨੋਆਕਸਾਈਡ ਘਰ ਦੇ ਅੰਦਰ ਵੀ ਹੋ ਜਾਣੀ ਹੈ। ਹਾਂਜੀ, ਤੇ ਜ਼ਿਆਦਾਤਰ ਘਰਾਂ ਦੇ ਵਿੱਚ ਚਿਮਨੀ ਵੀ ਨਹੀਂ ਹੁੰਦੀ। ਜੇ ਨਹੀਂ ਹੈ ਤੇ ਉੱਥੇ ਤੇ ਅਸੀਂ ਆਕਸੀਜਨ ਬਾਲ ਕੇ ਉੱਥੇ ਕਾਰਬਨ ਮੋਨੋਆਕਸਾਈਡ ਸਿੱਧੀ ਦੇ ਕੱਢਣ। ਸੋ ਇਹ ਬੜੀਆਂ ਚੁਣੌਤੀਆਂ ਅਸੀਂ ਆਪ ਪੈਦਾ ਕੀਤੀਆਂ ਨੇ ਇਨਸਾਨਾਂ ਨੇ। ਸੋ ਇਹਨਾਂ ਦੇ ਸਾਨੂੰ ਹੱਲ ਚਾਹੀਦੇ ਨੇ। ਜਦ ਤੱਕ ਇਹਨਾਂ ਦੇ ਹੱਲ ਨਹੀਂ ਕਰਾਂਗੇ, ਅਸੀਂ ਬਿਮਾਰੀਆਂ ਦੇ ਚੁੰਗਲ ਚੋਂ ਨਿਕਲ ਨਹੀਂ ਸਕਦੇ।
ਸੋ ਸਰ ਜੀ, ਇਹ ਤੇ ਬਹੁਤ ਹੀ ਗੰਭੀਰ ਸਮੱਸਿਆਵਾਂ ਪੈਦਾ ਹੋ ਰਹੀਆਂ ਨੇ, ਇਹਨਾਂ ਦਾ ਹੱਲ ਕੀ ਹੈ?
ਹਾਂਜੀ, ਬਿਲਕੁਲ ਜੀ, ਗੱਲ ਤੇ ਹੱਲ ਦੀ ਹੋਣੀ ਚਾਹੀਦੀ ਹੈ। ਸੋ ਹੱਲ ਜਿਹੜਾ ਆ ਉਹਦਾ ਇਹ ਹੈ ਕਿ ਅਸੀਂ ਆਕਸੀਜਨ ਦੇ ਉੱਤੇ ਧਿਆਨ ਦੇਣਾ ਸ਼ੁਰੂ ਕਰੀਏ। ਕੁਝ ਹੱਲ ਨੇ ਜਿਹੜੇ ਮੈਂ ਕੀਤੇ ਨੇ ਤੇ ਮੈਂ ਉਹੀ ਸੁਜੈਸ਼ਨ ਸਾਰਿਆਂ ਨੂੰ ਦੇਣਾ, ਆਪਣੇ ਘਰਾਂ 'ਚ ਬੜੀ ਆਸਾਨੀ ਨਾਲ ਤੁਸੀਂ ਕਰ ਸਕਦੇ ਹੋ। ਨੰਬਰ 1 ਤੇ ਠੀਕ ਹੈ, ਗਰਮੀਆਂ ਤੁਸੀਂ ਏਸੀ ਅੱਜ ਸੁਵਿਧਾਵਾਂ ਆ ਗਈਆਂ ਨੇ, ਲੇਕਿਨ ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਏਸੀ ਅੰਦਰ ਦੀ ਹਵਾ ਨੂੰ ਠੰਡੀ ਕਰਕੇ ਤੁਹਾਨੂੰ ਦਿੰਦਾ ਰਹਿੰਦਾ ਹੈ, ਬਾਹਰੋਂ ਹਵਾ ਨਹੀਂ ਲੈਂਦਾ। ਸੋ ਜਿਸ ਕਮਰੇ 'ਚ ਏਸੀ ਲੱਗ ਗਿਆ, ਖਿੜਕੀਆਂ ਦਰਵਾਜ਼ੇ ਬੰਦ ਹੋ ਜਾਣੇ ਨੇ, ਉੱਥੋਂ ਬਾਹਰ ਦੀ ਹਵਾ ਨਹੀਂ ਆਉਣੀ। ਤੁਸੀਂ 2-3 ਘੰਟੇ ਏਸੀ ਚਲਾ ਲਓ ਤੇ ਉਸ ਤੋਂ ਬਾਅਦ ਫਿਰ ਇੱਕ ਵਾਰੀ ਹਵਾ ਨੂੰ ਕ੍ਰਾਸ ਜ਼ਰੂਰ ਕਰਵਾ ਦਿਓ। ਖਿੜਕੀਆਂ ਦਰਵਾਜ਼ੇ ਖੋਲ੍ਹ ਕੇ ਤਾਜ਼ੀ ਹਵਾ ਨੂੰ ਅੰਦਰ ਲੈ ਲਓ, ਨਾ ਕਿ ਆਕਸੀਜਨ ਫਿਰ ਆ ਜਾਏ। ਇਹ ਪਹਿਲਾ ਕੰਮ ਹੈ ਜਿਹੜਾ ਦਫ਼ਤਰਾਂ ਦੇ ਵਿੱਚ, ਗੱਡੀਆਂ 'ਚ ਵੀ ਸਾਨੂੰ ਧਿਆਨ ਦੇਣ ਦੀ ਲੋੜ ਹੈ ਔਰ ਘਰਾਂ ਦੇ ਵਿੱਚ ਵੀ ਧਿਆਨ ਦੇਣ ਦੀ ਲੋੜ ਹੈ। ਅਸੀਂ ਇਕੱਲੀ ਠੰਡਕ ਲੈਣ ਦੀ ਸੁਵਿਧਾ 'ਚ ਨਾ ਜਾਈਏ, ਉਹਦੇ ਕਾਰਨ ਜਿਹੜੀ ਵੱਡੀ ਅਸੁਵਿਧਾ ਪੈਦਾ ਹੋ ਰਹੀ ਹੈ ਉਹਦੇ 'ਤੇ ਵੀ ਧਿਆਨ ਦੇਈਏ। ਦੂਜਾ ਆ ਕਿ ਅਸੀਂ ਆਪਣੇ ਘਰਾਂ ਦੇ ਵਿੱਚ ਇਨਡੋਰ ਪਲਾਂਟਸ ਲਾਈਏ।
ਅੱਜ ਕੱਲ੍ਹ ਬਹੁਤ ਸਾਰੇ ਬੂਟੇ ਨੇ ਜਿਹੜੇ 24 ਘੰਟੇ oxygen ਦਿੰਦੇ ਨੇ। ਉਹ ਬੜੀ ਆਸਾਨੀ ਨਾਲ ਘਰਾਂ ਦੇ ਵਿੱਚ, ਜ਼ਿਆਦਾ ਕੋਈ ਉਹਨਾਂ ਨੂੰ ਦੇਖ ਰੇਖ ਵੀ ਨਹੀਂ ਚਾਹੀਦੀ ਹੁੰਦੀ, ਉਹਨਾਂ ਬੂਟਿਆਂ ਨੂੰ ਆਪਣੇ ਘਰਾਂ 'ਚ ਲਾ ਸਕਦੇ ਹਾਂ। ਠੀਕ ਹੈ, ਹਰ ਇੱਕ ਘਰ ਜਿਹੜਾ 3 BHK ਦਾ ਜਿਹੜਾ ਘਰ ਹੁੰਦਾ ਇੱਕ ਨਾਰਮਲ, ਉਹਦੇ ਵਿੱਚ 25-30 ਬੂਟੇ ਸਾਨੂੰ ਲਾਉਣੇ ਚਾਹੀਦੇ ਆ। ਗਮਲਿਆਂ ਦੇ ਵਿੱਚ ਹੋ ਜਾਂਦੇ ਨੇ, ਕੋਈ ਇਹਨਾਂ ਨੂੰ ਕੋਈ ਸਮੱਸਿਆ ਨਹੀਂ। ਕੁਛ ਨਾ ਕੁਛ oxygen ਤੇ ਉਹ ਦੇ ਹੀ ਦੇਣਗੇ ਜੀ। ਨਾਲੇ ਉਹ ਬਹੁਤ ਸਾਰਾ ਪੋਲਿਊਸ਼ਨ ਵੀ ਕੰਟਰੋਲ ਕਰਦੇ ਨੇ। ਸੋ ਇਹ ਦੂਸਰਾ ਹੱਲ ਹੈ ਕਿ ਅਸੀਂ ਆਪਣੇ ਘਰਾਂ ਦੇ ਕਰ ਸਕਦੇ ਹਾਂ, ਉਹ ਵੇਖਣ ਨੂੰ ਵੀ ਸੋਹਣੇ ਲੱਗਦੇ ਨੇ। ਤੀਸਰਾ ਹੈ ਕਿ ਅਸੀਂ ਜਿਹੜੇ ਸਿੰਥੈਟਿਕ ਕੈਮੀਕਲ ਖਤਰਨਾਕ ਨੇ, ਉਹਨਾਂ ਨੂੰ ਵਰਤਣਾ ਬੰਦ ਕਰੀਏ, ਘਰਾਂ 'ਚ ਨਾ ਲਿਆਈਏ, ਜਿਹੜੇ ਖਾਸ ਕਰਕੇ ਜਿਹੜੇ ਆਕਸੀਡੇਟਿਵ oxygen ਪੈਦਾ ਕਰਦੇ ਨੇ। ਅੱਜ ਕੱਲ੍ਹ ਈਕੋ ਫਰੈਂਡਲੀ ਪ੍ਰੋਡਕਟਸ ਦਾ ਚਲਨ ਪੂਰੀ ਦੁਨੀਆ 'ਚ ਹੈ ਤੇ ਤੁਹਾਨੂੰ ਦੋ ਤਰ੍ਹਾਂ ਦੇ ਪ੍ਰੋਡਕਟ ਮਾਰਕੀਟ 'ਚ ਮਿਲ ਜਾਂਦੇ ਨੇ, ਇੱਕ ਸਿੰਥੈਟਿਕ ਕੈਮੀਕਲ ਬੇਸਡ, ਇੱਕ ਨੈਚੁਰਲ ਆਰਗੈਨਿਕ। ਤੇ ਕੋਸ਼ਿਸ਼ ਕਰੋ ਕਿ ਆਰਗੈਨਿਕ ਪ੍ਰੋਡਕਟ ਵਰਤੋ ਜਿਨ੍ਹਾਂ ਦਾ ਇਨਵਾਇਰਨਮੈਂਟ ਤੇ ਕੋਈ ਨੁਕਸਾਨ ਨਾ ਹੋਵੇ। ਠੀਕ ਹੈ। ਬਹੁਤ ਸਾਰੀਆਂ ਜਿਹੜੀਆਂ ਇਨਵਾਇਰਨਮੈਂਟ ਪ੍ਰੋਟੈਕਸ਼ਨ ਏਜੰਸੀਆਂ ਨੇ, ਜਿਵੇਂ ਵਰਲਡ ਇਨਵਾਇਰਨਮੈਂਟ ਪ੍ਰੋਟੈਕਸ਼ਨ ਏਜੰਸੀ ਹੈਗੀ ਹੈ, ਉਹ ਰਿਕਮੈਂਡ ਕਰਦੀ ਰਹਿੰਦੀ ਹੈ, ਜਿਹੜੀਆਂ ਕੰਪਨੀਆਂ ਚੰਗੇ ਪ੍ਰੋਡਕਟ ਬਣਾ ਰਹੀਆਂ ਨੇ ਉਹਨਾਂ ਨੂੰ ਅਵਾਰਡ ਵੀ ਦਿੰਦੀ ਰਹਿੰਦੀ ਹੈ ਤੇ ਰਿਕਮੈਂਡੇਸ਼ਨ ਉੱਥੋਂ ਹੁੰਦੀ ਰਹਿੰਦੀ ਹੈ ਕਿ ਤੁਸੀਂ ਇਹਨਾਂ ਨੂੰ ਯੂਜ਼ ਕਰ ਲਓ। ਸੋ ਸਾਨੂੰ ਇਹ ਅਵੇਅਰ ਹੋਣ ਦੀ ਜ਼ਰੂਰਤ ਹੈ, ਜਾਗਰੂਕ ਹੋਣ ਦੀ ਲੋੜ ਹੈ। ਅਸੀਂ ਸਿਰਫ ਐਡ ਦੇ ਉੱਤੇ ਨਾ ਜਾਈਏ ਤੇ ਅਸੀਂ ਚੰਗੇ ਪ੍ਰੋਡਕਟ ਜਿਹੜੇ ਉਹਨਾਂ ਨੂੰ ਯੂਜ਼ ਕਰੀਏ ਤਾਂ ਕਿ ਘਰਾਂ ਦੇ ਵਿੱਚ ਇਹ ਜਿਹੜਾ ਪੋਲਿਊਸ਼ਨ ਉਹ ਖਤਮ ਹੋਵੇ। ਅਗਲਾ ਜਿਹੜਾ ਇੱਕ ਹੋਰ ਸਟੈਪ ਹੈ ਕਿ ਅਸੀਂ ਸਵੇਰੇ ਸਵੇਰੇ ਸੈਰ ਕਰਨ ਜ਼ਰੂਰ ਜਾਈਏ। ਕੋਈ ਚੰਗਾ ਪਾਰਕ ਲਾਗੇ ਲੱਭੀਏ ਜਿਹਦੇ ਲਾਗੇ ਟ੍ਰੈਫਿਕ ਨਾ ਹੋਵੇ, ਠੀਕ ਹੈ, ਤੇ ਉੱਥੇ ਜਾ ਕੇ ਅਸੀਂ ਕੁਝ ਸਮਾਂ ਜ਼ਰੂਰ ਬਿਤਾਈਏ ਤੇ ਉਹਦੇ ਵਿੱਚ ਅਸੀਂ oxygen ਜ਼ਿਆਦਾ ਲਈਏ। ਤੇ oxygen ਲੈਣ ਦਾ ਸਭ ਤੋਂ ਵਧੀਆ ਤਰੀਕਾ ਹੁੰਦਾ ਹੈ ਕਿ ਬ੍ਰਿਸਕ ਵਾਕਿੰਗ ਕਰੀਏ। ਤੇਜ਼ ਚੱਲਾਂਗੇ ਤੇ ਉਦੋਂ ਸਾਹ ਤੇਜ਼ ਹੋ ਜਾਏਗਾ, ਦੌੜਾਂਗੇ ਤੇ ਉਸ ਤੋਂ ਵਧੀਆ ਸਾਹ ਤੇਜ਼ ਹੋ ਜਾਏਗਾ। ਹਰ ਇਨਸਾਨ ਨੂੰ ਥੋੜਾ ਬਹੁਤ ਜ਼ਰੂਰ ਦੌੜਨਾ ਚਾਹੀਦਾ ਹੈ। ਦੌੜਨ ਨਾਲ ਕੀ ਹੁੰਦਾ ਹੈ ਕਿ ਤੁਹਾਡੇ ਇੱਕ ਇੱਕ ਸੈੱਲ ਦੀ oxygen ਦੀ ਰਿਕੁਆਇਰਮੈਂਟ ਪੈਦਾ ਹੁੰਦੀ ਹੈ ਤੇ ਫਿਰ ਨਾਲ ਨਾਲ ਸਪਲਾਈ ਪੂਰੀ ਹੋ ਰਹੀ ਹੈ। ਤੇ ਇਸ ਤਰ੍ਹਾਂ ਅਗਰ ਤੁਸੀਂ oxygen 'ਚ ਬੈਠੇ ਹੋ ਲੇਕਿਨ ਤੁਹਾਡੇ ਸੈੱਲ ਦੀ ਰਿਕੁਆਇਰਮੈਂਟ ਅੰਦਰੋਂ ਆ ਨਹੀਂ ਰਹੀ, ਤੇ ਤੁਹਾਨੂੰ ਉਹ ਗੱਲ ਨਹੀਂ ਬਣਨੀ। ਸੋ ਰਨਿੰਗ ਜਿਹੜੀ ਹੈ ਇੱਕ ਦੁਨੀਆ ਦੀ ਸਭ ਤੋਂ ਬੈਸਟ ਐਕਸਰਸਾਈਜ਼ ਹੈ ਜਿਹਦੇ 'ਤੇ ਤੁਹਾਡਾ ਸਰੀਰ ਦਾ ਇੱਕ ਇੱਕ ਸੈੱਲ ਐਕਟਿਵ ਹੁੰਦਾ ਹੈ ਤੇ ਉਹ oxygen ਵਾਸਤੇ ਡਿਮਾਂਡ ਕਰਦਾ ਹੈ। ਤੇ ਉਦੋਂ ਤੁਹਾਡੇ ਫੇਫੜੇ ਵੀ ਫਿਰ ਸਾਹ ਤੇਜ਼ ਕਰਕੇ ਉਹਨੂੰ ਸਪਲਾਈ ਦਿੰਦੇ ਨੇ, ਉਹ ਫੇਫੜੇ ਵੀ ਸਾਫ਼ ਹੁੰਦੇ ਨੇ। ਸਵੇਰ ਦੀ ਹਵਾ ਦੇ ਵਿੱਚ ਪੋਲਿਊਸ਼ਨ ਬੜਾ ਘੱਟ ਹੁੰਦਾ ਹੈ, ਕੁਦਰਤ ਨੇ ਰਾਤ ਤਰੇਲ ਪਾ ਕੇ ਉਹਨੂੰ ਸਾਫ਼ ਕੀਤਾ ਹੁੰਦਾ ਹੈ। ਜੀਵਨ ਵੀ ਸੌਂ ਜਾਂਦਾ ਹੈ। ਰਾਤ ਦੀ ਰੈਸਟ ਤੋਂ ਬਾਅਦ ਸਵੇਰੇ ਬੂਟੇ ਵੀ ਤਾਜ਼ੀ oxygen ਦੇਣਾ ਸਟਾਰਟ ਕਰਦੇ ਨੇ। ਉਹ ਸਵੇਰ ਦੀ ਸੈਰ ਜਿਹੜੀ ਹੈ, ਉਸ ਵੇਲੇ ਜਿਹੜੀ ਤੁਹਾਨੂੰ oxygen ਮਿਲਦੀ ਹੈ, ਉਹ ਲਾਜਵਾਬ ਹੈਗੀ ਹੈ ਜੀ। ਸੋ ਉਹਦੇ ਚ ਲੰਮੇ ਸਾਹ ਲੈਣਾ ਤੇ ਇਸ ਤਰ੍ਹਾਂ ਦੌੜਨਾ ਭੱਜਣਾ, ਇਹ ਫਿਟਨੈਸ ਵਾਸਤੇ ਬੇਹੱਦ ਜ਼ਰੂਰੀ ਹੈ। ਸੋ ਇਹ ਕੁਝ ਉਪਾਅ ਨੇ ਜਿਹੜੇ ਅਸੀਂ ਆਸਾਨੀ ਨਾਲ ਕਰ ਸਕਦੇ ਹਾਂ। ਦੇਖੋ, ਅਗਰ ਥੋੜਾ ਜਿਹਾ ਅਸੀਂ ਪਿੱਛੇ ਚੱਲ ਜਾਈਏ ਤੇ ਜਾਨਵਰ ਕੀ ਕਰਦੇ ਨੇ?
ਜੰਗਲਾਂ 'ਚ ਇਹੋ ਹੀ ਕਰਦੇ ਨੇ, ਬੂਟਿਆਂ ਦੇ ਕੋਲ ਰਹਿੰਦੇ ਨੇ, ਦੌੜਦੇ ਭੱਜਦੇ ਰਹਿੰਦੇ ਨੇ, ਸਾਹ ਤੇਜ਼ ਹੁੰਦਾ ਰਹਿੰਦਾ ਆ, ਕੈਮੀਕਲ ਕੋਈ ਯੂਜ਼ ਨਹੀਂ ਕਰਦੇ।
ਜੀ ਜੀ
ਹਾਂਜੀ, ਨਾ ਕੋਈ ਸਫਾਈ ਦਾ ਉਹਨਾਂ ਨੇ ਝੰਜਟ ਰੱਖਿਆ, ਨਾ ਘਰ ਬਣਾਏ ਨੇ, ਨਾ ਉੱਥੇ ਏਸੀ ਲਾਏ ਨੇ, ਮੌਜਾਂ ਮਾਰਦੇ ਨੇ, ਹਾਂਜੀ, ਤੇ ਤੰਦਰੁਸਤ ਰਹਿੰਦੇ ਨੇ। ਸੋ ਕੁਦਰਤ ਦੇ ਨੇੜੇ ਜਾ ਕੇ ਤੇ ਮਜ਼ੇ ਹੀ ਅਲੱਗ ਨੇ। ਸੋ ਮੈਂ ਇੱਕ ਨਾਅਰਾ ਦਿੰਦਾ ਹੁੰਦਾ ਆ ਕਿ ਆਓ ਘਰ ਨੂੰ ਜੰਗਲ ਬਣਾਈਏ। ਮਾਡਰਨ ਅਸੀਂ ਹੋ ਗਏ ਆ, ਲੇਕਿਨ ਥੋੜ੍ਹਾ ਜਿਹਾ ਅਲਟਰਾ ਮਾਡਰਨ ਹੋ ਜਾਈਏ ਤੇ ਅਸੀਂ ਜਿਹੜੀਆਂ ਦਿਮਾਗ ਰੱਬ ਨੇ ਦਿੱਤੇ ਨੇ ਉਹ ਸੋਚ ਨੂੰ ਬਦਲੀਏ ਤੇ ਅਸੀਂ ਇਹ ਚੰਗੇ ਚੰਗੇ ਜਿਹੜੇ ਨੇ ਚੀਜ਼ਾਂ ਨਾ ਉਹ ਘਰਾਂ ਦੇ ਵਿੱਚ ਕਰਨੀਆਂ ਸ਼ੁਰੂ ਕਰੀਏ, ਆਪਣੀਆਂ ਆਉਣ ਵਾਲੀਆਂ ਜਨਰੇਸ਼ਨਸ ਨੂੰ ਬਚਾ ਲਈਏ, ਆਪ ਵੀ ਤੰਦਰੁਸਤ ਜ਼ਿੰਦਗੀ ਜੀਏ। ਸੋ ਇਹ ਸਾਰੇ ਕੰਮ ਨੇ ਜਿਹੜੇ ਅਸੀਂ ਆਸਾਨੀ ਨਾਲ ਕਰ ਸਕਦੇ ਹਾਂ।
ਸੋ ਸਰ ਜੀ, ਤੁਸੀਂ ਬਹੁਤ ਹੀ ਵਧੀਆ ਜਾਣਕਾਰੀ ਦਿੱਤੀ। ਇੰਨੀ ਵਧੀਆ ਜਾਣਕਾਰੀ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਆਪ ਜੀ ਦਾ ਵੀ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।
ਸੋ ਦੋਸਤੋ, ਅੱਜ ਤੁਸੀਂ ਜਾਣਿਆ ਤੁਹਾਡੇ ਸਰੀਰ ਦੀ ਸਭ ਤੋਂ ਮਹੱਤਵਪੂਰਨ ਖੁਰਾਕ oxygen ਦੇ ਬਾਰੇ। ਇਦਾਂ ਦੀਆਂ ਹੀ ਜਾਣਕਾਰੀ ਨਾਲ ਭਰਪੂਰ ਹੋਰ ਵੀਡੀਓ ਦੇਖਣ ਦੇ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਅੱਜ ਦੀ ਜਾਣਕਾਰੀ ਤੁਹਾਨੂੰ ਵਧੀਆ ਲੱਗੀ ਹੋਵੇ, ਵੀਡੀਓ ਨੂੰ ਰੱਜ ਕੇ ਲਾਈਕ ਕਰੋ, ਸ਼ੇਅਰ ਕਰੋ, ਕਮੈਂਟ ਕਰੋ। ਕਮੈਂਟ ਜ਼ਰੂਰ ਕਰਿਆ ਕਰੋ, ਤੁਹਾਡੇ ਕਮੈਂਟ ਸਾਡਾ ਉਤਸ਼ਾਹ ਵਧਾਉਂਦੇ ਹਨ। ਤਾਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ ਨਵੀਂ ਜਾਣਕਾਰੀ ਦੇ ਨਾਲ। ਤਦ ਤੱਕ ਮੈਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।